ਹਾਂਜੀ।
ਜਿਵੇਂ ਇਹਦੀ ਮੀਟਰ ਵਾਲੇ ਮਾਡਲ ਦੀ ਹੈ ਰੇਟ ਵੈਲਿਊ ਆਪਾਂ ਗਿਆਰਾਂ ਹਜ਼ਾਰ ਰੁਪਏ ਰੱਖੀ ਦੀ ਹੈ।
ਠੀਕ ਹੈ ਜੀ।
ਇਹ ਪੂਰਾ ਸੈਟਅਪ ਮਿਲ ਜਾਂਦਾ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ।
ਓਕੇ।
ਠੀਕ ਹੈ, ਆ ਆ ਗਿਆ।
ਤੇ ਅੱਛਾ, ਇਹ ਡਿਜੀਟਲ ਮੀਟਰ ਤੋਂ ਬਿਨਾ ਵੀ ਮਿਲ ਸਕਦਾ ਜੇ ਕਿਸੇ ਨੇ ਇਕੱਲੀ ਗਨ ਸਮੇਤ ਲੈਣਾ?
ਹਾਂ, ਆ ਆ ਗਿਆ ਜੀ, ਆ ਗਿਆ ਗਨ ਪੰਪ, ਆ ਬਲੈਕ ਪੈਪ ਤੇ ਨਾਲ ਡਰਮ ਵਾਲੀ ਪਾਈਪ।
ਠੀਕ ਹੈ ਜੀ।
ਇਹ ਮੀਟਰ ਉੱਡ ਜੂਗਾ ਬਸ ਕੱਲਾ ਇਹਦੇ ਚ।
ਜੇ ਮੀਟਰ ਮੀਟਰ ਲੈਣਾ ਲੈ।
ਆ ਆ ਗਿਆ ਪਚੱਤਰ ਸੌ ਰੁਪਏ।
ਠੀਕ ਹੈ, ਓਕੇ।
ਜੇ ਕੱਲੀ ਮੋਟਰ ਲੈਣੀ ਹੈ ਪੈਂਤੀ ਸੌ ਰੁਪਏ।
ਹਾਂਜੀ, ਪੈਂਤੀ ਸੌ ਦੀ। ਠੀਕ ਹੈ ਜੀ।
ਆ ਕਰੀ ਯਾਰ ਨੇੜੇ। ਆਪਾਂ ਇਹਦਾ ਚਾਰ ਹਜ਼ਾਰ ਰੁਪਏ ਕੱਲੇ ਪੰਪ ਦਾ ਲਿਆ।
ਅੱਛਾ।
ਵੀ ਸਟੈਂਡ ਦਾ ਚਲੋ ਅੱਡ ਹੈ, ਬੈਲਟਾਂ ਦਾ।
ਹਾਂਜੀ ਹਾਂਜੀ।
ਇਹਨਾਂ ਤੁਹਾਡੇ ਤੋਂ ਕੋਈ ਲੇਬਰ ਮੰਗੀ ਹੈ ਯਾਰ ਅਸੀਂ? ਕੋਈ ਲੇਬਰ ਜਾਂ ਫਿਟਿੰਗ ਸਾਰਾ ਕੁਝ ਚਲਾ ਕੇ ਦਿਖਾਤਾ।
ਠੀਕ ਹੈ ਜੀ।
Amazon ਕਿਵੇਂ ਦੇ ਦੂਗੀ ਐਂ ਕਰਕੇ?
ਅੱਛਾ।
ਨਾਲੇ Amazon ਨਾਲੋਂ ਰੇਟ ਸਸਤੇ ਆ।
ਅੱਛਾ।
ਹੁਣ ਆਹ ਕਾਰ ਵਾਸ਼ਰ ਬਣਾ ਕੇ ਦਿੱਤਾ ਹੈ। ਆ ਬਾਈਆਂ ਦੀ ਆਪਦੀ ਪੁਰਾਣੀ ਮੋਟਰ ਹੈ, ਇਹਨਾਂ ਦੀ ਪੁਲੀ ਟੁੱਟੀ ਹੋਈ ਸੀਗੀ, ਚਲੋ ਨਵੀਂ ਆਪ ਨੂੰ ਪੁਲੀ ਪੈਸੇ ਲੱਗ ਗਏ, ਨਹੀਂ ਤਾਂ ਪੁਰਾਣੀ ਪੁਲੀ ਲੱਗ ਜਾਣੀ ਸੀਗੀ।
ਠੀਕ ਹੈ। ਓਕੇ। ਹਾਂਜੀ ਹਾਂਜੀ ਹਾਂਜੀ।
ਆਹ ਸਕੰਜਾ ਵੀ ਜਿਹੜਾ ਆਪਾਂ ਬਣਾ ਕੇ ਦੇ ਰਹੇ ਹਾਂ, ਵੀ ਆਮ ਤੌਰ ਤੇ ਲੋਕੀ ਲੋਹੇ ਦਾ ਫਰੇਮ ਬਣਾ ਕੇ ਨਾ ਲੋਹੇ ਦੇ ਉੱਤੇ ਹੀ ਮੋਟਰ ਫਿੱਟ ਕਰ ਦਿੰਦੇ ਆ।
ਠੀਕ ਹੈ। ਹਾਂ, ਠੀਕ ਹੈ।
ਆਪਾਂ ਬੋਰਡ ਲਾ ਕੇ ਵੀ ਕੋਈ ਕਰੰਟ ਕਰੰਟ ਦੀ ਸਮੱਸਿਆ ਨਾ ਆਵੇ ਕਿਸੇ ਪਾਸੇ।
ਓਕੇ। ਹਾਂਜੀ, ਠੀਕ ਹੈ।
ਵੀ ਪੈਸੇ ਕਿੰਨੇ ਗਏ ਆ? ਕੁਝ ਵੀ ਨਹੀਂ ਪੈਸੇ। ਹੁਣ ਤੁਸੀਂ ਲਾ ਲਓ, ਆ ਚਾਰ ਹਜ਼ਾਰ ਦਾ ਪੰਪ ਫਿੱਟ ਹੋਇਆ, ਹਜ਼ਾਰ ਰੁਪਏ ਦਾ ਸਕੰਜਾ, ਪੰਜ ਹਜ਼ਾਰ ਰੁਪਇਆ ਆ ਪੂਲੀ ਹੋ ਗਈ, ਦੋ ਬੈਲਟਾਂ ਹੋ ਗਈਆਂ, ਜਾਂ ਮੁਗਲੈਲ ਪਾਤਾ ਇਹਦੇ ਚ, ਆਹ ਪੈਸੇ ਲੱਗੇ।
ਹਾਂਜੀ, ਠੀਕ ਹੈ। ਹਾਂਜੀ, ਓਕੇ। ਠੀਕ ਹੈ ਜੀ।
ਜੇ ਕਾਰ ਵਾਸ਼ਰ ਰੈਡੀਮੇਡ ਲੈ ਕੇ ਆਉਂਦੇ ਆਪਾਂ, ਉਹ ਪਹਿਲਾ ਨੰਬਰ ਤਾਂ ਏਸੀ ਵਾਸ਼ਰ ਹੈ, ਉਹ ਆਪਣੇ ਸੰਦ ਭੇੜਿਆਂ ਵਾਲੇ ਵਾਸ਼ਰ ਨਹੀਂ ਹੁੰਦੇਗੇ।
ਹਾਂਜੀ, ਓਕੇ।
ਉਹ ਮੈਂ ਦਿਖਾ ਦਿੰਦਾ, ਜਿਵੇਂ ਆਹ ਪਏ ਆ, ਆਹ ਚੀਜ਼ਾਂ ਪਈਆਂ, ਇਹ ਹੁੰਦੇ ਆ ਏਸੀ ਵਾਸ਼ਰ।
ਅੱਛਾ, ਉਹਦੇ ਵਿੱਚ ਕੀ ਫਰਕ ਹੈ ਜੀ ਫਿਰ ਇਹਦੇ ਵਿੱਚ ਆਪਣੇ? ਠੀਕ ਹੈ।
ਵੱਧ ਤੋਂ ਵੱਧ ਆਪਾਂ ਚੰਗਾ ਲੈ ਲਿਆ, ਕਾਰ ਵਾਸ਼ਰ ਬਣਦਾ।
ਓਕੇ।
ਆਹ ਚੀਜ਼ ਆਲ ਰਾਊਂਡਰ ਹੈ, ਜਿੰਨਾ ਮਰਜ਼ੀ ਕੰਮ ਲਈ ਜਾਓ, ਸਵੇਰੇ ਛੱਡਤਾ ਸ਼ਾਮ ਤੇ ਸਿੱਧੇ।
ਠੀਕ ਹੈ ਜੀ। ਓਕੇ।
ਤੁਹਾਡੇ ਮੋਟਰ ਦੇ ਕਿਹੜੇ ਅੰਪੇਅਰ ਚੱਕਣੀ ਚਾਹੀਦੀ ਹੈ? ਮੋਟਰ ਨੌ, ਦਸ, ਹੱਦ ਗਿਆਰਾਂ ਅੰਪੇਅਰ ਤੋਂ ਉੱਤੇ ਨਹੀਂ ਜਾਣੀ ਚਾਹੀਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਜੇ ਗਿਆਰਾਂ ਅੰਪੇਅਰ ਤੋਂ ਮੋਟਰ ਉੱਤੇ ਜਾਂਦੀ ਹੈ ਤਾਂ ਸੜੂਗੀ, ਨਹੀਂ ਤਾਂ ਕੁਝ ਨਹੀਂ ਹੁੰਦਾ।
ਓਕੇ। ਠੀਕ ਹੈ ਜੀ, ਠੀਕ ਹੈ।
ਜੇ ਪੁਰਾਣੀ ਆ, ਨਵੀਂ ਆ ਤਾਂ ਫਿਰ ਉਹ ਚੁੱਕਦੀ ਥੋੜੇ ਆ, ਉਹ ਤਾਂ ਚਲੋ ਨਵੀਂ ਦਾ ਪੂਰਾ ਸੈਟਅਪ ਉਵੇਂ ਹੀ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ। ਓਕੇ।
ਜਿਵੇਂ ਆ ਪਏ ਆ ਬਣਾਏ ਵੇ, ਆ ਇੰਜਨ ਤੇ ਫਿੱਟ ਕਰਦੇ ਆ।
ਅੱਛਾ।
ਆ ਪਿਆ, ਹੁਣ ਆ ਮੁੰਡਾ ਇੰਜਨ ਤੇ ਬਣਾ ਕੇ ਦੇਈ ਜਾਂਦਾ।
ਠੀਕ ਹੈ ਜੀ।
ਹੁਣ ਇਹਦੇ 'ਚ ਵੀ ਪੰਪ ਦਿਖਾਉਂਦੇ ਆ ਵੀ ਪੂਰਾ, ਇਹ ਨਹੀਂਗਾ ਵੀ ਛੋਟਾ ਪੰਪ ਲਾਤਾ ਯਾਰ।
ਹਾਂਜੀ।
ਇਹਦੇ ਵੀ ਕੋਈ ਰੇਟ ਵੈਲਿਊ ਅਸੀਂ ਕੋਈ ਇਹ ਨਹੀਂਗਾ ਵੀ ਨਜਾਇਜ਼ ਲੈ ਰਹੇ ਆ। ਇਹ ਛੋਟੇ ਰੋਟਾਵੇਟਰਾਂ ਦੇ ਇੰਜਨ ਵੀ ਇੰਜਨ ਲੋਕੀ ਵੇਚੀ
ਅੱਛਾ। ਠੀਕ ਹੈ। ਮਾੜੀ ਜ਼ੂਮ ਮਰਾ ਕੇ ਦਿਖਾ ਦੀ ਯਾਰ। ਲੋਕ Amazon Amazon ਕਰੀ ਜਾਂਦੇ ਆ, ਮੈਨੂੰ ਐ ਲੱਗਦਾ Rattan Trading Company ਕੋਟਕਪੂਰੇ ਵਾਲੇ ਨੇ Amazon ਦੀ ਵੀ ਢੂਈ ਲਵਾ ਰੱਖੀ ਹੈ। ਤੇ ਢੂਈ ਕਿਵੇਂ ਲਵਾ ਰੱਖੀ ਹੈ Rattan Trading Company ਵਾਲੇ ਕੋਟਕਪੂਰੇ ਵਾਲਿਆਂ ਨੇ? ਰੇਟ ਦੇ ਵਿੱਚ ਯਾਰ ਜਿਹੜਾ ਆਪਾਂ ਨੂੰ ਬਹੁਤ ਵਧੀਆ ਮੁਨਾਫਾ ਲੱਗਿਆ ਇਹਨਾਂ ਦੇ, ਕਿਉਂਕਿ ਆਪਾਂ ਗੱਲ ਕਰਦੇ ਤੁਸੀਂ ਦੇਖ ਯਾਰ ਲੋਕ Amazon Amazon ਕਰੀ ਜਾਂਦੇ ਆ, ਮੈਨੂੰ ਐ ਲੱਗਦਾ Rattan Trading Company ਕੋਟਕਪੂਰੇ ਵਾਲੇ ਨੇ Amazon ਦੀ ਵੀ ਢੂਈ ਲਵਾ ਰੱਖੀ ਹੈ। ਤੇ ਢੂਈ ਕਿਵੇਂ ਲਵਾ ਰੱਖੀ ਹੈ Rattan Trading Company ਵਾਲੇ ਕੋਟਕਪੂਰੇ ਵਾਲਿਆਂ ਨੇ? ਰੇਟ ਦੇ ਵਿੱਚ ਯਾਰ ਜਿਹੜਾ ਆਪਾਂ ਨੂੰ ਬਹੁਤ ਵਧੀਆ ਮੁਨਾਫਾ ਲੱਗਿਆ ਇਹਨਾਂ ਦੇ, ਕਿਉਂਕਿ ਆਪਾਂ ਗੱਲ ਕਰਦੇ ਤੁਸੀਂ ਦੇਖ ਸਕਦੇ ਹੋ ਆ ਜਿਹੜਾ ਇਕੱਠ ਹੈ, ਤੁਸੀਂ ਕਿਸੇ ਗੱਲ ਕਰਕੇ ਦੁਕਾਨ ਤੇ ਇਕੱਠ ਹੁੰਦਾ, ਆਜੋ ਵੀ ਆਪਾਂ ਦਿਖਾਈਏ ਰੇਟ ਦੇ ਵਿੱਚ ਤੇ ਕੁਆਲਿਟੀ ਵੀ ਤੁਹਾਨੂੰ ਸਿਰਾ ਮਿਲੂਗੀ ਬਈ Rattan Trading Company ਦੇ। ਐ ਨਹੀਂ ਵੀ ਜੇ ਰੇਟ ਸਸਤਾ ਹੈ ਤਾਂ ਕੁਆਲਿਟੀ ਦੇ ਵਿੱਚ ਨਰਮਾਈ ਹੋਊਗੀ, ਨਰਮ ਕੋਈ ਚੀਜ਼ ਨਹੀਂ ਹੋਊਗੀ।
ਮੇਰਾ ਹੀ ਲੋਕੀ ਇੰਜਨ ਵੇਚਦੇ ਆ, ਤਕਰੀਬਨ ਅਸੀਂ ਉਵੇਂ ਸੈੱਟ ਤਿਆਰ ਕਰਕੇ ਦੇ ਦਿੰਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਵੀ ਆਹ ਫਰੇਮ ਬਣਿਆ ਹੋਏ ਹੁੰਦੇ ਸਾਡੇ ਕੋਲ, ਆਹ ਵੱਡਾ ਪੰਪ ਲਾ ਰਹੇ ਆ।
ਓਕੇ, ਠੀਕ ਹੈ ਜੀ।
ਲਓ ਵੀ ਕਿਸੇ ਤਰ੍ਹਾਂ ਦਾ ਤੁਸੀਂ ਆਪ ਦੀ ਮੋਟਰ ਤੇ ਵੀ ਲਵਾ ਸਕਦੇ ਹੋ।
ਇਹ ਇਹ ਦੋਨੇ ਕੰਮ ਕਰ ਸਕਦਾ, ਸਪਰੇਅ ਵੀ ਕਰੂ, ਵੀ ਸਪਰੇਅ ਕਰਨੀ ਹੈ ਸਪਰੇਅ ਕਰ ਲਓ, ਜੇ ਕਾਰ ਵਾਸ਼ਰ ਦਾ ਬਣਨਾ ਹੈ ਕਾਰ ਵਾਸ਼ਰ ਬਣ ਗਿਆ।
ਵਿਦ ਇੰਜਨ ਵੀ। ਓਕੇ, ਠੀਕ ਹੈ। ਵੀ ਸਪਰੇਅ ਐ ਕਰੂ ਵੀ ਖੇਤ ਢੋਲ ਭਰ ਕੇ ਲੈ ਜਾਓ, ਕੱਲਾ ਢੋਲ ਦੇ ਵਿੱਚ ਸਪਰੇਅ ਹੋਵੇ ਤੇ ਇੰਜਨ ਵਾਲਾ ਆਪਣਾ ਪੰਪ ਨਾਲ ਆ, ਤੇ ਉਹ ਚ ਪੈਪ ਸਿੱਟੋ ਤੇ ਗੰਨ ਲਾਓ।
ਹਾਂ, ਪੰਪ ਤਿਆਰ ਹੈ। ਹੁਣ ਜਿਵੇਂ ਕਈ ਕਈ ਸੇਮ ਵਾਲੇ ਏਰੀਏ ਹੈ, ਸੇਮ ਹੈ ਜਿੱਥੇ, ਉੱਥੇ ਆਪਾਂ ਪਾਣੀ ਨਹੀਂ ਲਾ ਸਕਦੇਗੇ, ਉੱਥੇ ਇਹਦੇ ਨਾਲ ਸਪਰੇਅ ਹੋ ਜਾਂਦੀ ਹੈ ਪਾਣੀ ਦੀ ਵੀ।
ਹਾਂਜੀ, ਓਕੇ, ਠੀਕ ਹੈ ਜੀ, ਠੀਕ ਹੈ।
ਵੀ ਕਈ ਸਾਡੇ ਤੋਂ ਬਹੁਤ ਕਸਟਮਰ ਬਣਵਾ ਕੇ ਲੈ ਕੇ ਜਾਂਦੇ ਆ ਵੀ ਡੇਢ ਕਿੱਲੇ ਦੀ ਪਾਈਪ ਲਾ ਲਈ, ਵੀ ਵਧੀਆ ਕੰਮ ਚੱਲੀ ਜਾਂਦਾ।
ਅੱਛਾ, ਓਕੇ, ਠੀਕ ਹੈ ਜੀ।
ਹੁਣ ਜਿਵੇਂ ਆ ਜਾਓ, ਆਹ ਪੰਪ ਆ ਮੋਟਰਾਂ ਤੇ ਫਿੱਟ ਕਰ ਦਿੰਦੇ ਆ, ਵੀ ਜਿਹੋ ਜੀ ਅਗਲੇ ਦੀ ਆਪਦੀ ਰਿਕੁਆਇਰਮੈਂਟ ਹੈ ਉਹ ਜੀ ਮੋਟਰ ਤੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਜਾਓ, ਉਸ ਤੋਂ ਬਾਅਦ ਜਿਵੇਂ ਆ ਸਪਰੇਅ ਪੰਪ ਹੈ, ਵੀ ਇੰਜਨ ਵਾਲਾ ਸਪਰੇਅ ਪੰਪ ਸਾਡੇ ਤੋਂ ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ, ਜਿਹੜਾ ਮਰਜ਼ੀ ਮਾਡਲ ਬਣਦੇ ਵੀਰੇ ਸਾਰੇ ਚਾਈਨਾ 'ਚ, ਇੰਡੀਆ 'ਚ ਕੋਈ ਨਹੀਂ ਬਣਦਾ।
ਓਕੇ ਜੀ, ਹਾਂਜੀ, ਠੀਕ ਹੈ ਜੀ। ਓਕੇ, ਅੱਛਾ, ਹਾਂਜੀ।
ਬ੍ਰਾਂਡ ਜਿਹੜਾ ਮਰਜ਼ੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਇੱਕ ਰੇਟ ਦੇ ਵਿੱਚ ਜੇ ਆਪਾਂ ਕਿਸਾਨ ਭਰਾਵਾਂ ਨੂੰ ਇਹ ਪੰਪ ਹੈ ਜਿਹੜੇ ਭੁੰਡੇ ਕਹਿ ਦਿੰਦੇ ਨੇ ਦੇਸੀ ਭਾਸ਼ਾ ਦੇ ਵਿੱਚ।
ਭੁੰਡਾ ਜਿਹੜਾ ਤੁਸੀਂ ਲਾ ਲਓ ਫੋਰ ਸਟ੍ਰੋਕ ਪੰਪ ਆਪਾਂ ਪੈਂਹਠ ਸੌ ਰੁਪਏ ਤੋਂ ਸਟਾਰਟ।
ਠੀਕ ਹੈ।
ਹੁਣ ਜਿਵੇਂ ਅੱਜ ਐਤਕੀ ਨਾ ਰੇਟ ਥੋੜੇ ਜਿਹੇ ਘਟ ਗਏ ਚੀਜ਼ਾਂ ਦੇ।
ਅੱਛਾ, ਓਕੇ,
ਜਿਹੜਾ four stroke pump double pressure, ਜਿਵੇਂ ਡਬਲ ਪ੍ਰੈਸ਼ਰ ਵਾਲੇ ਪੰਪ ਆਪਾਂ ਸੱਤ ਹਜ਼ਾਰ ਰੁਪਏ ਤੋਂ ਸਟਾਰਟਿੰਗ ਕੀਤੇ ਵੇ, ਸੱਤ ਹਜ਼ਾਰ, ਅੱਠ ਹਜ਼ਾਰ, ਪਚਾਸੀ ਸੌ, ਨੌ ਹਜ਼ਾਰ।
ਹਾਂਜੀ, ਠੀਕ ਹੈ। ਓਕੇ, ਠੀਕ ਹੈ ਜੀ।
ਮਹਿੰਗਾ ਜਿੰਨਾ ਮਰਜ਼ੀ ਲੈ ਲਓ, ਇਹਦੇ ਵਿੱਚ ਵੀ ਕੋਈ ਕੈਟਾਗਰੀ ਨਹੀਂ ਹੁੰਦੀ ਵੀ ਹੋਂਡਾ ਤੇਈ ਦੇ ਆਪਣੇ ਕੋਲ ਓਰੀਜਨਲ ਹੋਂਡਾ ਤੇਈ ਦੇ ਪੰਪ ਹੈਗੇ ਆ।
ਹਾਂਜੀ, ਠੀਕ ਹੈ ਜੀ।
ਹੁਣ ਜਿਵੇਂ ਅੰਦਰ ਆ, ਜਿਵੇਂ ਮਹਿੰਗੇ ਪੰਪ ਵੀ ਹੈਗੇ ਆ, ਸਸਤੇ ਵੀ ਹੈਗੇ ਆ, ਸਾਰਾ ਕੁਝ ਬਿੱਲ ਤੇ ਆ।
ਠੀਕ ਹੈ ਜੀ।
ਫਿਰ ਵਿਦਆਊਟ ਬਿੱਲ ਕੋਈ ਵੀ ਆਈਟਮ ਨਹੀਂ ਗੀ।
ਓਕੇ,
ਜੇ ਸਰਕਾਰ ਦੀ ਕਿਵੇਂ ਇੰਜਣ ਵਾਲੇ ਪੰਪਾਂ ਦੇ ਹੁਣ ਕੋਈ ਸਬਸਿਡੀ ਆਉਂਦੀ ਹੈ ਤਾਂ ਤੁਹਾਨੂੰ ਬਿੱਲ ਮਿਲਣਾ ਚੀਜ਼ ਦਾ, ਵੀ ਵਿਦਆਊਟ ਬਿੱਲ ਕੋਈ ਵੀ ਚੀਜ਼ ਹੈ ਨਹੀਂ ਯਾਰ।
ਹਾਂਜੀ, ਬਿੱਲ ਮਿਲਣਾ ਹੈ। ਓਕੇ,
ਵੀ ਇਹ ਨਹੀਂਗਾ ਵੀ ਆ ਪੰਪ ਅਸੀਂ ਦੇਤਾ ਅੱਠ ਹਜ਼ਾਰ ਦਾ, ਬਾਈ ਜੀ ਬਿੱਲ ਕਢਾਣਾ, ਬਿੱਲ ਦੇ ਪੈਸੇ ਅੱਡ ਆ, ਉਹ ਕੰਮ ਨਹੀਂ ਗਿਆ ਯਾਰ।
ਹਾਂਜੀ, ਹੂੰ, ਅੱਛਾ, ਠੀਕ ਹੈ ਜੀ।
ਵੀ ਵਿਦ ਬਿੱਲ ਹੈ ਜਿਹੜੇ ਵੀ ਰੇਟ ਹੈ।
ਓਕੇ,
ਜਿਵੇਂ ਆ ਇੰਜਨ ਵਾਲੇ ਪੰਪ ਪਏ ਆ, ਆ ਬ੍ਰਸ਼ ਕਟਰ ਪਏ ਆ, ਜੋ ਵੀ ਆਈਟਮ ਲੈਣੀ ਹੈ, ਆ ਬੈਟਰੀ ਵਾਲੇ ਪੰਪ ਪਏ ਆ, ਜੋ ਵੀ ਆਪਾਂ ਆਈਟਮ ਲੈਣੀ ਹੈ ਸਭ ਚੀਜ਼ਾਂ ਬਿੱਲ ਤੇ ਆ।
ਠੀਕ ਹੈ ਜੀ। ਹਾਂਜੀ, ਓਕੇ। ਸਪੀਡ ਵੇ ਕੀ ਹੈ ਜੀ?
ਇਹ ਵਾਈਕਮ ਕਲੀਨਰ ਆ ਗਈ, ਇਹਦੇ ਵਿੱਚ ਪੰਦਰਾਂ ਲੀਟਰ ਤੋਂ ਲੈ ਕੇ ਆਹ ਪਿਆ ਜੀ ਅੱਸੀ ਅੱਸੀ ਲੀਟਰ ਦੇ ਵਾਈਕਮ ਹੈਗੇ ਆ, ਸੌ ਸੌ ਲੀਟਰ ਦੇ, ਪੰਦਰਾਂ ਲੀਟਰ, ਵੀਹ ਲੀਟਰ, ਪੱਚੀ ਲੀਟਰ, ਤੀਹ ਲੀਟਰ, ਫਿਰ ਜਿਵੇਂ ਚਾਲੀ ਲੀਟਰ, ਪੰਜਾਹ ਲੀਟਰ, ਸੱਤਰ ਲੀਟਰ, ਅੱਸੀ ਲੀਟਰ ਐ ਆ ਜਾਂਦੇ ਆ।
ਠੀਕ ਹੈ ਜੀ। ਹਾਂਜੀ, ਪੰਦਰਾਂ ਲੀਟਰ ਤੋਂ ਉੱਪਰ। ਹਾਂਜੀ, ਠੀਕ ਹੈ ਜੀ। ਓਕੇ, ਸਾਰੇ ਤਰ੍ਹਾਂ ਦਾ ਵੈਕਿਊਮ ਮਿਲ ਜੂ ਆਪਾਂ ਨੂੰ।
ਹਾਂ, ਜਸ ਆ ਆ ਤਿੰਨ ਮੋਟਰਾਂ ਵਾਲੇ ਆ, ਜਿਵੇਂ ਆ ਤਿੰਨ ਮੋਟਰਾਂ ਵਾਲੇ ਆ, ਇਹ ਕਮਰਸ਼ੀਅਲ ਆ ਜਾਂਦੇ ਆ ਜਿਨ੍ਹਾਂ ਦੀਆਂ ਗੱਡੀਆਂ ਗੁੱਡੀਆਂ ਵੀ ਆਪਣਾ ਸਰਵਿਸ ਸਟੇਸ਼ਨ ਆ।
ਅੱਛਾ ਜੀ,
ਦੋ ਮੋਟਰਾਂ ਵਾਲਾ ਆ ਗਿਆ, ਆ ਇੱਕ ਮੋਟਰਾਂ ਵਾਲਾ ਆ ਗਿਆ, ਆ ਆਟਾ ਚੱਕੀਆਂ ਆ ਗਈਆਂ।
ਠੀਕ ਹੈ ਜੀ। ਓਕੇ, ਅੱਛਾ ਜੀ।
ਆ ਹੁਣ ਜਿਵੇਂ ਉੱਥੇ ਆਪਾਂ ਬਾਹਰ ਦਿਖਾਇਆ ਉਵੇਂ ਆ ਰੈਡੀਮੇਡ ਵੀ ਆਉਂਦੇ ਆ ਬਣੇ ਬਣਾਏ ਪੰਪ।
ਹਾਂਜੀ, ਅੱਛਾ, ਰੈਡੀਮੇਡ ਵੀ ਆਉਂਦੇ ਬਣੇ ਬਣਾਏ।
ਹਾਂ, ਇਹ ਜਿਹੜਾ ਆਪਾਂ ਬਣਾਉਂਦੇ ਆ ਇਹ ਕੀ ਆ ਯਾਰ, ਆਹ ਲੋਹੇ ਦਾ ਫਰੇਮ ਲੱਗਿਆ ਪਿਆ, ਉਹਦੇ 'ਚ ਆਪਾਂ ਟਾਇਰਾਂ ਵਾਲਾ ਲਾ ਦਿੰਦੇ ਆ ਵੀ ਜ਼ਿਮੀਂਦਾਰ ਨੂੰ ਉਹ ਸੌਖਾ ਰਹਿੰਦਾ।
ਹਾਂਜੀ, ਠੀਕ ਆ। ਸੌਖਾ ਰਹਿੰਦਾ, ਚੱਕ ਧਰ ਤੋਂ ਔਖਾ ਨਹੀਂ ਹੁੰਦਾ।
ਹਾਂ, ਵੀ ਖਿੱਚ ਕੇ ਲੈ ਕੇ ਆਣਾ। ਇਹਦੇ 'ਚ ਵਾਟਰ ਪੰਪ ਦੀ ਫੁੱਲ ਰੇਂਜ ਹੈਗੀ ਆ, ਤਿੰਨ ਇੰਚੀ ਪਾਣੀ, ਦੋ ਇੰਚੀ ਪਾਣੀ, ਡੇਢ ਇੰਚੀ ਪਾਣੀ, ਠੀਕ ਹੈ ਜੀ।
ਠੀਕ ਆ, ਠੀਕ ਆ। ਹੂੰ, ਓਕੇ,
ਅਰਥ ਔਗਰ ਦੀ ਫੁੱਲ ਰੇਂਜ ਆ। ਫਿਰ ਸਾਰੇ ਬ੍ਰਾਂਡ ਪਏ ਆ ਯਾਰ।
ਠੀਕ ਹੈ ਜੀ।
ਆ ਜਿਵੇਂ ਰਾਜੇ ਦਾ, ਸਪਰੇਮੈਨ ਦਾ, ਐਸਪੀ ਦਾ, ਵੀ ਮੇਰੇ ਆਪਦੇ ਆ, ਬਣਦੇ ਤਾਂ ਚਾਈਨਾ 'ਚ ਹੀ ਆ ਯਾਰ।
ਹਾਂਜੀ। ਠੀਕ। ਹਾਂਜੀ ਹਾਂਜੀ ਹਾਂਜੀ।
ਵੀ ਜਿਹੜੀ ਮਰਜ਼ੀ ਕੋਈ ਚੀਜ਼ ਅਗਲਾ ਲੈ ਸਕਦਾ।
ਠੀਕ ਹੈ ਜੀ।
ਹੁਣ ਜਿਵੇਂ ਆ ਸਾਰੀ ਆਟਾ ਚੱਕੀ ਦੀ ਫੁੱਲ ਰੇਂਜ ਆ। ਜਿਵੇਂ ਆਪਣੇ ਹੁਣ ਜ਼ਿਮੀਂਦਾਰ ਵਾਸਤੇ, ਜਿਵੇਂ ਪਸ਼ੂ ਰੱਖੇ ਆ, ਇਹ ਚੱਕੀਆਂ ਹਲਦੀ, ਮਸਾਲਾ, ਆਟਾ, ਦਾਣਾ, ਲੇਟੀ ਸਾਰਾ ਕੁਝ ਤਿਆਰ ਕਰਦੇ।
ਓਕੇ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਜੀ, ਠੀਕ ਹੈ।
ਇੱਕ ਚੱਕੀ ਨਾਲ ਸੱਤ ਤਰ੍ਹਾਂ ਦੀਆਂ ਜਾਲੀਆਂ ਆਉਂਦੀਆਂ।
ਓਕੇ।
ਠੀਕ ਹੈ ਜੀ।
ਸੱਤ ਤਰ੍ਹਾਂ ਦੀਆਂ ਜਾਲੀਆਂ।
ਹਾਂ, ਤੇ ਜਿਹੋ ਜਿਹਾ ਮਰਜ਼ੀ ਸਮਾਨ ਪੀਸ, ਇੱਕ ਸਾਲ ਦੀ ਮੋਟਰ ਦੀ ਗਾਰੰਟੀ ਹੈ।
ਠੀਕ ਹੈ ਜੀ, ਠੀਕ ਹੈ। ਓਕੇ।
ਹੁਣ ਆਹ ਹਵਾ ਵਾਲੀਆਂ ਟੈਂਕੀਆਂ ਦਾ ਕੰਮ ਆਪਾਂ ਐਤਕੀ ਸ਼ੁਰੂ ਕੀਤਾ।
ਠੀਕ ਹੈ ਜੀ।
ਇਹਦੇ ਵਿੱਚ ਵੀ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਟੈਂਕੀ ਹੈਗੀ ਆ ਹਾਜ਼ਰ, ਵੀ ਜਿਹੜੀ ਮਰਜ਼ੀ।
ਹਾਂਜੀ। ਅੱਛਾ।
ਫਿਰ ਸਪਰੇਅ ਪਾਰਟਸ ਆਪਾਂ ਨੂੰ ਕੋਲੇ ਹਰ ਚੀਜ਼ ਦਾ ਤੁਹਾਨੂੰ ਮਿਲੂਗਾ ਹਾਜ਼ਰ।
ਠੀਕ ਹੈ ਜੀ। ਠੀਕ ਹੈ ਜੀ। ਤੇ
ਜੇ ਕੁਦਰਤੀ ਸਾਡੇ ਕੋਲੇ ਨਹੀਂ ਹੈਗਾ, ਅਸੀਂ ਨਵੀਂ ਚੀਜ਼ ਚੋਂ ਕੱਢ ਕੇ ਦੇ ਦਿੰਦੇ ਵੀ ਅਗਲੇ ਨੂੰ ਖੱਜਲ ਖੁਆਰ ਨਹੀਂ ਕਰਨਾ।
ਹਾਂਜੀ। ਓਕੇ। ਠੀਕ ਹੈ ਜੀ। ਜੇ ਕਿਸੇ ਕੋਲ ਇਕੱਲੀ ਟੈਂਕੀ ਹੈ ਉੱਤੇ ਆਪਣਾ ਇਹ ਮੋਟਰ ਤੇ ਬਾਕੀ, ਅੱਛਾ, ਉਹ ਇਕੱਲਾ ਪੰਪ ਵੀ ਮਿਲ ਜਾਊਗਾ ਸਿੰਗਲ ਹੈਡ।
ਮਿਲ ਜਾਂਦਾ ਜੀ, ਉਹ ਪੰਪ ਉਹ ਪਿਆ ਸਿੰਗਲ ਹੈਡ। ਹਾਂ ਹਾਂ, ਸਿੰਗਲ ਹੈਡ।
ਠੀਕ ਹੈ ਜੀ।
ਇਹ ਟੈਂਕੀ ਹੋਣੀ ਚਾਹੀਦੀ ਹੈ।
ਓਕੇ।
ਠੀਕ ਹੈ ਜੀ। ਆਹ ਕਿਹੜੇ ਮੈਂ ਆਪਾਂ ਬਾਹਰ ਬਾਸ਼ਰਾਂ ਦੀ ਗੱਲ ਕਰੀ ਸੀ, ਆਹ ਆ ਗਏ।
ਠੀਕ ਹੈ ਜੀ।
ਇਹ ਕਿਵੇਂ ਚੌਂਤੀ ਸੌ ਰੁਪਏ ਤੋਂ ਸਟਾਰਟਿੰਗ ਰੇਟ ਹੈ।
ਓਕੇ।
ਇਹਦੇ ਵਿੱਚ ਵੀ ਆਪਣੇ ਕੋਲ ਸਾਢੇ ਬਾਰਾਂ ਹਜ਼ਾਰ ਤੱਕ ਦੇ ਹੈਗੇ ਆ, ਪਰ ਇਹ ਮੈਂ ਰਿਕਮੈਂਡੇਸ਼ਨ ਨਹੀਂ ਕਰਦਾ ਗਾ।
ਠੀਕ ਹੈ ਜੀ, ਠੀਕ ਹੈ। ਅੱਛਾ।
ਮੈਂ ਸਿਰਫ ਰਿਕਮੈਂਡੇਸ਼ਨ ਉਹਨੂੰ ਕਰਦਾ ਜਿਹਦੇ ਕੋਲੇ ਗੱਡੀ ਗੁੱਡੀ ਹੈ, ਚੰਗਾ ਲੈਣਾ ਤਾਂ।
ਠੀਕ ਹੈ।
ਪਰ ਇਹਨੂੰ ਜਿਵੇਂ ਆਪਾਂ ਸੰਦ ਪੇੜੇ ਜਾਂ ਹੋਰ ਚੀਜ਼ਾਂ ਵਾਸਤੇ ਨਾ ਲਓ ਤਾਂ ਜ਼ਿਆਦਾ ਉਦੋਂ ਤਾਂ ਬੈਟਰ ਹੈ ਜਿੰਨੇ ਪੈਸੇ ਆਪਾਂ ਇਹਦੇ ਤੇ ਲਾਉਂਦੇ ਆ, ਘਰੇ ਟੋਕੀ ਵਾਲੀ ਮੋਟਰ ਹੁੰਦੀ ਹੈ, ਪੁਰਾਣੀ ਹੈਗੀ ਹੈ ਤਾਂ ਲਿਆ ਲਓ, ਨਹੀਂ ਤਾਂ ਆਪਾਂ ਨਵੀਂ ਵੀ ਲਾ ਕੇ ਦੇ ਦਿੰਦੇ ਆ ਯਾਰ।
ਅੱਛਾ। ਠੀਕ ਹੈ ਜੀ। ਹੁੰਦੀ ਹੈ। ਅੱਛਾ। ਠੀਕ ਹੈ ਜੀ, ਠੀਕ ਹੈ।
ਵੀ ਰੇਟ ਵੈਲਿਊ ਜਮਾ ਜਾਇਜ਼ ਆ। ਫੋਗਿੰਗ ਮਸ਼ੀਨਾਂ ਹੈਗੀਆਂ ਸਾਰੇ ਕੰਪਨੀ ਦੀਆਂ, ਸਾਰੇ ਤਰ੍ਹਾਂ ਦੀਆਂ ਧੂਏ ਵਾਲੀਆਂ ਮਸ਼ੀਨਾਂ।
ਓਕੇ। ਠੀਕ ਹੈ ਜੀ, ਓਕੇ। ਧੂੰਆਂ ਕਰਦੀ ਫੋਗਿੰਗ ਮਸ਼ੀਨਾਂ।
ਹਾਂ,
ਇੱਧਰ ਵੀ ਦੇਖ ਲਓ ਤੁਸੀਂ, ਨਿਗਾਹ ਮਰਾ ਲਿਆ ਕਰੋ ਨਾ ਜ਼ੂਮ ਕਰਕੇ ਚੀਜ਼ ਦੇ ਨੇੜੇ।
ਆ ਆ ਆ ਗਿਆ ਟਰੈਕਟਰ ਵਾਲੇ ਪੰਪ, ਜਿਵੇਂ ਆ ਵਿਟੋ ਦੇ ਪਏ ਆ, ਸਪੀਡਵੇ ਦੇ ਪਏ ਆ।
ਠੀਕ ਹੈ ਜੀ। ਸਪਰੇਅ ਵਾਲੇ ਡਰਮਾਂ ਦੇ ਹਨਾ।
ਹਾਂ ਹਾਂ, ਛੋਟੇ ਤੋਂ ਛੋਟਾ ਇਹਦੇ ਵਿੱਚ ਜਿਵੇਂ ਆਪਾਂ ਬਾਹਰ ਫਿੱਟ ਕਰਦੇ ਪਏ ਆ, ਬਾਈ ਨੰਬਰ ਪੰਪ ਹੁੰਦੇ ਆ।
ਠੀਕ ਹੈ ਜੀ।
ਇਹ ਆਪਣੇ ਕੋਲੇ ਬੱਤੀ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੇ ਪੰਪ ਹੈ।
ਠੀਕ ਹੈ ਜੀ। ਓਕੇ।
ਜੇ ਕਿਸੇ ਦੀ ਆਪਦੀ, ਅਸੀਂ ਇਹਦੇ ਵਿੱਚ ਲੇਬਰ ਕਿਸੇ ਤੋਂ ਨਹੀਂ ਲੈਂਦੇ।
ਅੱਛਾ।
ਜੇ ਅਗਲਾ ਆਪਦੀ ਪੁਰਾਣੀ ਮੋਟਰ ਲੈ ਕੇ ਆਂਦਾ, ਜੇ ਕਿਸੇ ਨੂੰ ਇਹ ਵੀ ਸ਼ੱਕ ਹੋਵੇ ਯਾਰ ਵੀ ਇਹ ਪੰਪ ਮਹਿੰਗਾ ਲਾਉਂਦੇ ਹੋਣਗੇ, ਜਿਵੇਂ ਸਾਡਾ ਪੰਪ ਬੱਤੀ ਸੌ ਰੁਪਏ ਤੋਂ ਸਟਾਰਟ ਆ, ਤੁਸੀਂ ਆਪਦਾ ਰੇਟ ਟਰਾਈ ਕਰ ਸਕਦੇ ਹੋ ਵੀ ਬਾਜ਼ਾਰ ਦੇ ਵਿੱਚ ਤੁਹਾਨੂੰ ਕੱਲਾ ਪੰਪ ਕਿੰਨੇ ਦਾ ਦਿੰਦੇ ਆ ਤੇ ਅਸੀਂ ਕਿੰਨੇ ਦਾ ਦਿੰਦੇ ਆ।
ਠੀਕ ਹੈ। ਹਾਂਜੀ ਹਾਂਜੀ। ਓਕੇ। ਠੀਕ ਹੈ। ਅੱਛਾ। ਅੱਛਾ।
ਇਹ ਵੀ ਨਹੀਂਗਾ ਵੀ ਕਈ ਯਾਰ ਕਸਟਮਰ ਦੇ ਮਨ ਦਿਮਾਗ 'ਚ ਇਹ ਜੂਗਾ ਵੀ ਇਹਨੇ ਫਿੱਟ ਕਰਤਾ, ਵੀ ਫ੍ਰੀ ਤਾਂ ਕੋਈ ਕਰਦਾ ਹੀ ਨਹੀਂ ਫਿੱਟ ਯਾਰ।
ਠੀਕ ਹੈ।
ਹੁਣ ਕਿਵੇਂ ਉਹ ਪੀਸ ਫਿੱਟ ਕੀਤਾ, ਤਿੰਨ ਘੰਟੇ ਲੱਗ ਗਏ, ਬਾਜ਼ਾਰੋਂ ਪੂਲੀ ਗ੍ਰਾਈਂਡ ਕਰਾ ਕੇ ਲੈ ਕੇ ਆਇਆ ਮੁੰਡਾ।
ਬਿਲਕੁਲ ਹੀ, ਹਾਂਜੀ। ਤਿੰਨ ਘੰਟੇ। ਹਾਂਜੀ ਹਾਂਜੀ।
ਉਹਦੇ ਵਿੱਚ ਅਸੀਂ ਕੋਈ ਲੇਬਰ ਨਹੀਂ ਲੈਂਦੇ।
ਅੱਛਾ।
ਜੇ ਅਗਲੇ ਦੀ ਆਪਦੀ ਮੋਟਰ ਲਿਆਓ, ਅਸੀਂ ਕਰ ਦਿੰਨੇ ਆ।
ਠੀਕ ਹੈ।
ਜਿਵੇਂ ਸਾਡੇ ਕੋਲੇ ਬੱਤੀ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੇ ਆ ਇਹ।
ਓਕੇ। ਹਾਂਜੀ
ਜਿਵੇਂ ਆਹ ਪੰਪ ਆ ਯਾਰ, ਜਿਵੇਂ ਆਹ ਵਾਲਾ ਮਾਡਲ ਹੈ, ਇਹ ਸਾਰਾ ਪੈਂਤੀ ਸੌ ਰੁਪਏ।
ਹਾਂਜੀ ਹਾਂਜੀ। ਅੱਛਾ, ਪੈਂਤੀ ਸੌ ਰੁਪਏ।
ਹਾਂ ਵੀ ਇਹ ਅੱਡ ਅੱਡ ਰੇਟਾਂ ਦੇ ਆ, ਕੋਈ ਜਿੰਨਾ ਮਰਜ਼ੀ ਇਹਦੇ ਚ ਤੁਸੀਂ ਮਹਿੰਗਾ ਲੈ ਲਓ।
ਠੀਕ ਹੈ ਜੀ।
ਜਿੰਨਾ ਆਹ ਜਿਵੇਂ ਪਿਆ ਬੱਤੀ ਸੌ ਰੁਪਏ ਦਾ, ਇਹਦੇ ਵਿੱਚ ਉਹ ਬਾਈਆਂ ਨੇ ਚਾਰ ਹਜ਼ਾਰ ਵਾਲਾ ਲਵਾਇਆ, ਕਿਸੇ ਨੇ ਪੰਜ ਹਜ਼ਾਰ ਵਾਲਾ, ਜੋ ਲਵਾਉਣਾ ਉਹ ਲਵਾ ਸਕਦਾ ਯਾਰ।
ਓਕੇ। ਹਾਂਜੀ। ਠੀਕ ਹੈ।
ਅਸੀਂ ਕੋਈ ਹਾਂ ਜਿਹੜਾ ਸਮਾਨ ਲੱਗੂਗਾ ਉਹ ਅਗਲੇ ਦੇ ਗਾਹਕ ਦੇ ਪੈਸਿਆਂ ਦਾ ਲੱਗੂਗਾ।
ਓਕੇ। ਹਾਂਜੀ।
ਜੇ ਕੋਈ ਗੱਡੀ ਧੋਣ ਵਾਲੀ ਪੈਪ ਲੈਣੀ ਆ ਉਹਨਾਂ ਨੇ, ਥੱਲੜਾ ਸਕੰਜਾ ਲੈਣਾ, ਹੁਣ ਸਕੰਜੇ ਦਾ ਵੀ ਰੇਟ ਆਪਣਾ ਹਜ਼ਾਰ ਰੁਪਏ ਆ।
ਠੀਕ ਹੈ ਜੀ। ਓਕੇ। ਹਾਂਜੀ। ਜੀ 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 ਜੀ।
ਜਿੱਥੇ ਮਰਜ਼ੀ ਕੋਈ ਟਰਾਈ ਕਰੇ ਵੀ ਲੋਹੇ ਦਾ ਫਰੇਮ ਬਣਾ ਕੇ ਹੈਵੀ ਬਣਦਾ ਪਿਆ ਨਾਲੇ, ਹਾਂ ਵੀ ਚਾਰੇ ਟਾਇਰ ਲਾ ਕੇ ਉੱਤੇ ਲੱਕੜ ਦਾ ਫੱਟਾ ਲਾ ਕੇ ਹਜ਼ਾਰ ਰੁਪਏ ਲੈਣਾ।
ਓਕੇ। ਨਹੀਂ ਨਹੀਂ, ਹੈ ਵੀ ਵੇਖਿਆ ਆਪਾਂ। ਹਾਂਜੀ। ਠੀਕ ਹੈ ਜੀ।
ਇਹ ਨਹੀਂ ਆ ਵੀ ਉਹਦੇ ਉਧਰਲੇ ਪਾਸੋਂ ਕਸਰ ਕੱਢਤੀ, ਮਹਿੰਗਾ ਲਾਤਾ।
ਹਾਂਜੀ ਹਾਂਜੀ ਹਾਂਜੀ, ਓਕੇ।
ਆਹ ਟੈਂਕੀਆਂ ਆ ਗਈਆਂ ਜੀ ਸਾਰੇ ਤਰ੍ਹਾਂ ਵੀ ਜਿੰਨੀ ਮਰਜ਼ੀ ਤੁਸੀਂ ਛੋਟੀ ਲੈਣੀ ਹੈ, ਛੋਟੀ ਲੈ ਲਓ।
ਠੀਕ ਹੈ ਜੀ। ਏਅਰ ਕੰਪਰੈਸ਼ਰ ਇਹਨੂੰ ਚੱਕ ਕੇ ਆਪਾਂ ਕਿਤੇ ਵੀ ਲਿਜਾ ਸਕਦੇ।
ਹਾਂ। ਜਿੱਥੇ ਮਰਜ਼ੀ, ਜਿਵੇਂ ਆਪਾਂ ਰੰਗ ਪੇਂਟ ਦਾ ਕੰਮ ਸ਼ੁਰੂ ਕਰਨਾ ਕਿਸੇ ਨੇ ਕੁਝ ਵੀ, ਹਾਂ, ਸਪੀਡ ਵੇ ਦੀਆਂ, ਸਪੀਡ ਮੈਨ ਦੀਆਂ ਸਾਰੀਆਂ ਹੈਗੀਆਂ।
ਹਾਂ, ਸਪੀਡ ਮੈਨ ਦੀ। ਹੂੰ, ਠੀਕ ਹੈ ਜੀ।
ਇੱਕੋ ਹੀ ਬ੍ਰਾਂਡ ਹੈ ਦੋਵਾਂ ਦਾ, ਇੱਕੋ ਹੀ ਬੰਦੇ ਦਾ।
ਓਕੇ, ਠੀਕ ਹੈ ਜੀ।
ਇਹ ਪੁਰਾਣੇ ਮਾਡਲ ਹੈ, ਇਹ ਨਵੇਂ ਮਾਡਲ ਆ ਉਹਨਾਂ ਦੇ।
ਠੀਕ ਹੈ ਜੀ, ਇਹ ਬਹੁਤ ਘੈਂਟ ਚੀਜ਼ ਹੈਗੀ।
ਠੀਕ ਹੈ ਜੀ। ਹਾਂ, ਜਿਵੇਂ ਲੱਕੜ ਵੱਢਣ ਵਾਲੀਆਂ ਮਸ਼ੀਨਾਂ ਆ ਗਈਆਂ, ਇਹ ਸਭ ਬ੍ਰਾਂਡਡ ਪਈਆਂ ਯਾਰ।
ਓਕੇ, ਇਹ ਕਟਰ ਵਗੈਰਾ ਆ ਗਏ ਨਾ ਸਾਰੇ।
ਹਾਂ ਵੀ ਨਾਲੇ ਇਹ ਨਹੀਂ ਆ ਵੀ ਇੱਕ ਜੇ ਕਿੱਲ ਕੰਪਨੀ ਦਾ ਪਿਆ ਤਾਂ ਇੱਕ ਮਾਡਲ ਹੀ ਪਿਆ, ਇਹਦੇ ਸਾਰੇ ਮਾਡਲ ਹਾਜ਼ਰ ਆ।
ਹਾਂਜੀ, ਠੀਕ ਹੈ ਜੀ।
ਇਹ ਆ ਗਿਆ ਹੈਜ ਕਟਰ ਸਟਿਲ ਦਾ,
ਓਕੇ, ਠੀਕ ਹੈ।
ਵਾਈਕਮ ਕਲੀਨਰ। ਜਿਵੇਂ ਯਾਰ ਚਲੋ ਆਪਦੇ ਵੱਲੋਂ ਅਸੀਂ ਬੈਸਟ ਦੇਣ ਦੀ ਕੋਸ਼ਿਸ਼ ਕਰਦੇ, ਜੇ ਕਈ ਯਾਰ ਕੁਦਰਤੀ ਹੋ ਵੀ ਸਕਦਾ, ਕੋਈ ਇਹ ਨਹੀਂ, ਪਰ ਅਸੀਂ ਕਸਟਮਰ ਦੇ ਨਾਲ ਹੈ।
ਹਾਂਜੀ। ਓਕੇ।
ਇਹ ਨਹੀਂ ਆ ਵੀ ਚਲੋ ਯਾਰ ਪਿੱਛੋਂ ਕੋਈ ਗਲਤ ਚੀਜ਼ ਆ ਗਈ, ਉਹ ਨਹੀਂ ਆ ਵੀ ਉਹਨੂੰ ਟੈਨਸ਼ਨ ਲੈਣ ਦੀ ਲੋੜ ਹੈ ਵੀ ਉਹਦੀ ਗੱਲ ਨਹੀਂ।
ਹਾਂਜੀ ਹਾਂਜੀ, ਵੀ ਸੁਣਵਾਈ ਹੈ ਕਹਿਣ ਦਾ ਭਾਵ।
ਹਾਂ ਹਾਂ। ਹੁਣ ਜਿਵੇਂ ਆਹ ਵਾਸ਼ਰ ਹੈ, ਇਹ ਵਾਸ਼ਰ ਨਹੀਂ ਨਾ ਪਰਚੇਜ ਕਰੋ।
ਠੀਕ ਹੈ ਜੀ।
ਇਹਦੀ ਕੁਦਰਤੀ ਜਿਵੇਂ ਆ ਟਾਇਰ ਹੈ, ਚਾਰ ਟਾਇਰ ਹੈ, ਜੇ ਟਾਇਰ ਟੁੱਟ ਕੇ ਕਸਟਮਰ ਨੇ ਚਲਾਤਾ ਤਾਂ ਸੀਐਲ ਇੱਕ ਪਾਸੇ ਹੋ ਜਾਂਦਾ, ਉਹਦੇ ਨਾਲ ਮੋਟਰ ਤੇ ਨਾ ਜ਼ੋਰ ਲੱਗਣ ਲੱਗ ਜਾਂਦਾ।
ਅੱਛਾ। ਅੱਛਾ,
ਜਦੋਂ ਮੋਟਰ ਦਾ ਜ਼ੋਰ ਲੱਗ ਗਿਆ, ਮੋਟਰ ਨੇ ਆਟੋਮੈਟਿਕ ਸੜਨਾ ਹੀ ਸੜਨਾ। ਫਿਰ ਇਹਨਾਂ ਚੀਜ਼ਾਂ 'ਚ ਨਾ ਕਰੰਟ ਆ ਜਾਂਦਾ, ਕਿਉਂਕਿ ਇਹ ਕੰਬੋ ਹੈ।
ਠੀਕ ਹੈ। ਓਕੇ, ਅੱਛਾ,
ਇਹ ਥੋੜੇ ਕੰਮ ਵਾਸਤੇ ਹੁੰਦੀ ਹੈ, ਜ਼ਿਆਦਾ ਕੰਮ ਵਾਸਤੇ ਕਿਹੜੇ ਆਪਾਂ ਬਾਹਰ ਬਣਾਈ ਜਾਂਦੇ ਆ, ਉਹੀ ਬੈਸਟ।
ਠੀਕ ਹੈ ਜੀ। ਓਕੇ, ਠੀਕ ਹੈ ਜੀ।
ਉਹਦੇ 'ਚ ਮੋਟਰਾਂ ਜਿਹੜੀਆਂ ਮਰਜ਼ੀ ਡੇਢ ਐਚਪੀ ਦੀ ਲਵਾਉਣੀ ਹੈ, ਡੇਢ ਦੀ, ਇੱਕ ਦੀ, ਦੋ ਦੀ, ਆਪਾਂ ਲਾ ਕੇ ਉਸ ਕੈਟਾਗਰੀ ਦੇ ਹਿਸਾਬ ਨਾਲ ਦੇ ਦਿੰਦੇ ਹਾਂ।
ਹਾਂਜੀ। ਅੱਛਾ, ਠੀਕ ਹੈ ਜੀ।
ਵੀ ਇਹ ਨਹੀਂ ਆ ਯਾਰ ਕਿਸੇ ਨੂੰ ਵੀ ਰੁਪਈਆ ਵੱਧ ਲੱਗੂਗਾ, ਸਾਡੇ ਵੱਲੋਂ ਤਾਂ ਨਹੀਂ ਲੱਗਦਾਗਾ, ਪਰ ਅਗਲੇ ਦੀ ਹੁਣ ਸੋਚ ਆ ਹਰ ਬੰਦੇ ਦੀ ਆਪਦੀ ਆਪਦੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ,
ਹੁਣ ਜਿਵੇਂ ਆ ਸਪੀਡਵੇਜ ਵਾਲਿਆਂ ਨੇ ਆ ਬਹੁਤ ਵਧੀਆ ਮਾਡਲ ਕੱਢਿਆ।
ਠੀਕ ਹੈ।
ਇਹ ਉਹ ਪੰਪ ਹੈ, ਮੈਂ ਤੁਹਾਨੂੰ ਦੱਸਦਾ, ਇਹ ਉਹ ਪੰਪ ਹੈ ਵੀਰੇ ਜਿਹੜੇ ਅੱਜ ਤੋਂ ਦਸ ਸਾਲ ਪਹਿਲਾਂ, ਬਾਰਾਂ ਸਾਲ ਪਹਿਲਾਂ ਆਂਦੇ ਸੀ।
ਇਹਦੇ ਵਿੱਚ ਕੀ ਫਰਕ ਹੈ ਸਪੀਡ ਵੇ ਵਾਲੇ? ਆਉਂਦੇ ਸੀ।
ਇਹ ਇਹਨਾਂ ਨੇ ਚਾਰ ਪੰਜ ਸਾਲ ਪਹਿਲਾਂ ਬੰਦ ਕਰਤੇ ਸੀ।
ਠੀਕ ਹੈ
ਹੁਣ ਕਦੋਂ ਡਿਮਾਂਡ ਦੁਬਾਰ ਤੋਂ ਆਪਾਂ ਉਹਨਾਂ ਨੂੰ ਕਿਹਾ ਵੀ ਚੰਗੇ ਬਣਵਾ ਦਿਓ ਯਾਰ, ਤਾਂ ਉਹਨਾਂ ਨੇ ਆਪਣੇ ਵਾਸਤੇ ਬਣਵਾ ਦਿੱਤੇ।
ਜੀ। ਹਾਂਜੀ ਹਾਂਜੀ, ਠੀਕ ਹੈ।
ਇਹ ਪੂਰਾ ਟੌਪ ਦਾ ਪੰਪ ਹੈ। ਇਹਦੀ ਕਿਹੜੀ ਆਵਾਜ਼ ਆਊਗੀ ਨਾ ਇੰਜਨ ਤੇ, ਜਿਵੇਂ ਜਿਹੜਾ ਮਰਜ਼ੀ ਪੰਪ ਚਲਾ ਲਓ ਯਾਰ, ਜਿਹੜਾ ਮਰਜ਼ੀ, ਉਹ ਛਣਕਣਗੇ, ਆਵਾਜ਼ ਦੇਣਗੇ।
ਹਾਂਜੀ, ਓਕੇ, ਠੀਕ ਹੈ।
ਇਹ ਛਣਕੂ ਆਣੀ ਆ।
ਓਕੇ,
ਇਹ ਚਾਈਨਾ ਦੀ ਸਭ ਤੋਂ ਵਧੀਆ ਫੈਕਟਰੀ ਹੈ ਜਿਹਦੇ ਉਸ ਫੈਕਟਰੀ ਦਾ ਪੰਪ।
ਠੀਕ ਹੈ ਜੀ। ਠੀਕ ਹੈ। ਉਹ ਦੇਖਿਆ ਜਿਹੜੇ ਪੁਰਾਣੇ ਹੁਣ ਭੁੰਡੇ ਆਪਾਂ ਸਟਾਰਟਿੰਗ ਵੇਖੀ ਸੀਗੀ, ਉਹ ਕਹਿੰਦੇ ਵੀ ਇਹਦੇ 'ਚ ਤੇ ਇਹਦੇ 'ਚ ਕੀ ਫਰਕ ਹੈ।
ਹੂੰ ਹੂੰ
ਜਦੋਂ ਦੂਜੇ ਨੂੰ ਸਟਾਰਟ ਕੀਤਾ ਗਿਆ, ਉਹ ਮਰ ਮਰ ਕੇ ਇੰਜਨ ਉਹਦਾ ਉੱਠਦਾ ਸੀ। ਇਹ ਪ੍ਰੋਪਰ ਇੱਕ ਸਾਰ ਜਦੋਂ ਇਹਦੀ ਰੇਸ ਕੀਤੀ ਤੇ ਹਾਂ, ਠੀਕ ਹੈ, ਮਤਲਬ ਦਿਮਾਗ ਨਹੀਂ ਖਾਂਦਾ।
ਇਹ ਹਾਂ, ਇਹ ਪੂਰੀ ਹੁਣ ਇੱਥੇ ਵੀ ਆਪਾਂ ਚਲਾ ਲਈਏ ਨਾ ਤਾਂ ਇਹਦੀ ਆਵਾਜ਼ ਜਮਾਂ ਠੰਡੀ ਜਿਹੀ ਹੋਊਗੀ। ਹਾਂ, ਇੰਝ ਆ ਨਾ ਯਾਰ, ਮਹਿੰਗਾਈ ਦੇ ਹਿਸਾਬ ਨਾਲ ਸਵੀਕਾਰ ਕਰਨਾ ਪਊਗਾ, ਚੀਜ਼ਾਂ ਮਹਿੰਗੀਆਂ ਹੋਈਆਂ।
ਹਾਂਜੀ, ਕਰਨਾ ਪਊ। ਹਾਂਜੀ ਜੇ
ਜਿਵੇਂ ਹੁਣ ਨਾ ਹਰ ਚੀਜ਼ ਵੀ ਕੰਪੀਟੀਸ਼ਨ ਵੱਧ ਗਏ, ਸੌਦੇ ਸਸਤੇ ਜ਼ਿਆਦਾ ਵਿਕਣ ਲੱਗ ਗਏ।
ਹਾਂਜੀ, ਜੀ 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 ਜੀ। ਪਰ ਜੇ ਕੁਆਲਿਟੀ ਲੈਣੀ ਹੈ ਫਿਰ ਰੇਟ ਵੱਲ ਨਾ ਜਾਓ।
ਪਹਿਲ ਹਾਂ ਹਾਂ, ਜੇ ਕੁਆਲਿਟੀ ਲੈਣੀ ਹੈ, ਦੇਖੋ ਯਾਰ ਇੱਕ ਵਾਰੀ ਲੱਗਣਗੇ ਪੈਸੇ, ਫਿਰ ਪਿੱਛਾ ਪੋ ਕੇ ਵੇਖਣ ਦੀ ਲੋੜ ਨਹੀਂ।
ਹਾਂਜੀ। ਤੇ ਇੱਕ ਗੱਲ ਬਾਈ ਦੀ ਮੈਨੂੰ ਹੋਰ ਬਹੁਤ ਵਧੀਆ ਲੱਗੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਗਾਰੰਟੀ ਕਾਰਡ ਆ ਯਾਰ, ਜਾਂ ਗਾਰੰਟੀ ਕਾਰਡ ਤੇ ਗਾਰੰਟੀ ਲਿਖ ਕੇ ਦੇਤੀ। ਇਹ ਵੀਰੇ ਦਾ ਮੈਨੂੰ ਸੁਭਾਅ ਇਹੋ ਜਿਹਾ ਲੱਗਿਆ, ਮੈਂ ਇੱਥੇ ਬੈਠਾ ਰਿਹਾ, ਕਿਸਾਨ ਭਰਾ ਵੀ ਬੈਠੇ ਸੀ ਯਾਰ, ਜੇ ਗਾਰੰਟੀ ਤੋਂ ਬਾਹਰ ਵੀ ਕੰਮ ਹੋਇਆ ਪਿਆ ਨਾ, ਭਲਾਂ ਦੀ ਕਿੰਨੇ ਟਾਈਮ ਬਾਅਦ ਮਰਜ਼ੀ ਆ ਗਿਆ, ਇਹ ਵਿਚਾਰੇ ਕੋਲੇ ਜੇ ਕੋਈ ਲਿਆ ਕੇ ਰੱਖਦੇ ਵੀ ਆਹ ਪਿਆ ਯਾਰ ਤੇਰਾ ਪੰਪ ਠੀਕ ਕਰਨਾ ਹਨਾ, ਤੇ ਫਿਰ ਵੀ ਬਾਈ ਐ ਨਹੀਂ ਕਹਿੰਦਾ ਵੀ ਲਿਆ ਤੇਰਾ ਗਾਰੰਟੀ ਕਾਰਡ ਦਿਖਾ ਦੇ ਜਾਂ ਆਹ ਵਿਖਾ ਦੇ, ਚੁੱਪ ਕਰਕੇ ਯਾਰ ਬਾਈ ਵਿਚਾਰਾ ਸੁਣਵਾਈ ਕਰਦਾ।
ਨਹੀਂ ਨਹੀਂ ਯਾਰ, ਇਹ ਤਾਂ ਆਪਾਂ ਕਿਸੇ ਤੋਂ ਮੰਗਦੇ ਨਹੀਂ ਯਾਰ।
ਹਾਂ,
ਉਹ ਯਾਰ ਆਪਦੇ ਜਵਾਕ ਨੂੰ, ਆਪਦਾ ਜਵਾਕ ਸਭ ਨੂੰ ਪਤਾ ਨਾ ਵੀ ਚੰਗਾ ਕਿ ਮਾੜਾ।
ਹਾਂਜੀ ਹਾਂਜੀ, ਹਾਂ।
ਜੇ ਹੁਣ ਜੇ ਨਿਕਲਿਆ ਮਾੜਾ ਫੇਰ ਕੀ ਹੋ ਗਿਆ ਯਾਰ, ਉਹਨੂੰ ਆਪਾਂ ਹੀ ਸੁਧਾਰਾਂਗੇ।
ਫੇਰ ਕੀ ਹੋ ਗਿਆ? ਹਾਂਜੀ, ਤੇ ਤੁਸੀਂ ਆ ਦੇਖ ਸਕਦੇ ਹੋ ਕਿਸਾਨ ਭਰਾ ਜਿਹੜੇ ਬਈ, ਇਕੱਠ ਹੈ ਜਿਹੜਾ ਇੱਥੇ ਹਮੇਸ਼ਾ ਐਂ ਹੀ ਰਹਿੰਦਾ ਯਾਰ। ਇਹ ਕੋਈ ਐ ਨਹੀਂ ਵੀ ਕਿਸੇ ਐਮਾਜ਼ੋਨ ਸਟੋਰ ਤੇ ਫਿਰਦੇ ਆ, ਰਤਨ ਪੰਪ ਟਰੇਡਿੰਗ ਕੰਪਨੀ ਕੋਟਕਪੂਰਾ ਵਾਲਿਆਂ ਕੋਲੇ ਫਿਰਦੇ ਆ। ਇਹਨਾਂ ਦੀ ਆਪਾਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਯੂਰੇ ਯੂਰੀਆ ਖਿਲਾਰ ਦਾ ਜਿਹੜਾ ਭੁੰਡਾ ਉਹ ਰੇ- ਡਰੰਮੀ ਦੀ ਵੀ ਪਾਈ ਸੀ ਵੀਡੀਓ, ਉਹਦਾ ਵੀ ਬਹੁਤ ਘੈਂਟ ਰਿਜ਼ਲਟ ਰਿਹਾ ਤੇ ਚੱਲੇ ਵੀ ਬਹੁਤ ਹੈ। ਤੇ ਇਸ ਵਕਤ ਵੀ ਆਪਾਂ Rattan trading ਕੰਪਨੀ ਕੋਟਕਪੂਰਾ ਦੇ ਖੜੇ ਹੋਏ ਆ। ਸਕਰੀਨ ਤੇ ਆਪਾਂ ਨੰਬਰ ਦੇਵਾਂਗੇ, ਕਾਲ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।
ਠੀਕ ਹੈ, ਬੈਠ।
ਹਾਂ।